ਸਤਿ ਸ਼੍ਰੀ ਅਕਾਲ, Lok Ran ਤੇ ਸਵਾਗਤ। ਮੈਂ Gurjinder Singh Bhangu ਤੇ ਮੇਰੇ ਨਾਲ ਆਮ ਆਦਮੀ ਪਾਰਟੀ ਤੋਂ ਪ੍ਰਿੰਸੀਪਲ ਜੇਪੀ ਸਿੰਘ, ਜਿਹੜੇ ਚੇਅਰਮੈਨ ਨੇ ਟੈਕਨੀਕਲ ਬੋਰਡ ਦੇ। ਸੋ ਜੇਪੀ ਸਿੰਘ ਜੀ, ਬਹੁਤ ਬਹੁਤ ਸਵਾਗਤ ਤੁਹਾਡਾ।
ਧੰਨਵਾਦ ਜੀ ਤੁਹਾਡਾ, ਤੁਸੀਂ ਅੱਜ ਗੱਲਬਾਤ ਕਰਨ ਦਾ ਮੌਕਾ ਦੇ ਰਹੇ ਹੋ।
ਜੀ ਦੋਸਤੋ, ਗੱਲਬਾਤ ਕਰਾਂਗੇ ਕਿ ਜਿਹੜੀ ਚੋਣ ਹੈ ਮੇਅਰ ਦੀ, ਜਿਹੜੀ ਇਲੈਕਸ਼ਨ ਹੈ, ਜਿਹਦੇ ਤੇ ਵਾਹਵਾ ਰੌਲਾ ਹੋਇਆ। ਤੁਸੀਂ ਦੇਖਿਆ ਹੋਊਗਾ ਕਿ ਅੱਜ ਤੋਂ ਹਫ਼ਤਾ ਦਸ ਦਿਨ ਪਹਿਲਾਂ ਜਦੋਂ ਚੋਣ ਹੋਣੀ ਸੀ, ਉਦੋਂ ਚੋਣ ਨਹੀਂ ਸੀ ਹੋਈ। ਜਿਹੜੀ ਸਾਰੀ ਗੱਲਬਾਤ ਸੀ, ਉਹ ਗੱਲਬਾਤ ਹਾਈ ਕੋਰਟ ਚਲੀ। ਹਾਈ ਕੋਰਟ ਜਾਣ ਤੋਂ ਬਾਅਦ ਤਰੀਕਾਂ ਮਿਲੀਆਂ, ਚੋਣ ਦਾ ਦਿਨ ਤੈਅ ਹੋਇਆ, ਅੱਜ ਚੋਣ ਹੋਈ। ਜੋ ਕੁਝ ਉੱਥੇ ਵੀ ਹੋਇਆ ਕਿ ਆਮ ਆਦਮੀ ਪਾਰਟੀ ਆਸ ਕਰ ਰਹੀ ਸੀ ਕਿ ਮੇਅਰ ਉੱਥੇ ਸਾਡਾ ਬਣੂਗਾ, ਕਾਂਗਰਸ ਅਲਾਈਅੰਸ ਦੇ ਵਿੱਚ ਸਾਡੇ ਨਾਲ ਹੈ, ਪਰ ਆਖਰ ਕੀ ਗੱਲਬਾਤ ਹੋਈ ਕਿ ਸਮੇਂ ਦੇ ਉੱਪਰ ਜਾ ਕੇ ਸਾਰੀ ਜਿਹੜੀ ਗੇਮ ਸੀ ਉਹ ਬਦਲ ਗਈ ਤੇ ਜਿਹੜਾ ਮੇਅਰ ਹੈ ਉਹ ਮੇਅਰ ਉੱਥੇ ਬੀਜੇਪੀ ਦਾ ਬਣ ਗਿਆ। ਸੋ ਜੇਪੀ ਸਿੰਘ ਜੀ, ਮੇਅਰ ਤਾਂ ਫਿਰ ਉੱਥੇ ਬੀਜੇਪੀ ਦੇ ਬਣ ਗਏ। ਆਮ ਆਦਮੀ ਪਾਰਟੀ ਤੇ ਕਾਂਗਰਸ ਜਤਾ ਰਹੀ ਸੀ ਕਿ ਅਸੀਂ ਅਲਾਈਅੰਸ ਦੇ ਵਿੱਚ ਹਾਂ ਤੇ ਅਸੀਂ ਇੱਥੇ ਇਕੱਠੇ ਹਾਂ, ਮੇਅਰ ਦੀ ਕੁਰਸੀ ਸਾਡੀ ਹੋਊਗੀ, ਪਰ ਨਹੀਂ, ਅਖੀਰ ਦੇ ਵਿੱਚ ਬੀਜੇਪੀ ਦਾ ਉੱਥੇ ਮੇਅਰ ਚੁਣਿਆ ਗਿਆ।
ਵੈਸੇ ਤਾਂ ਭੰਗੂ ਸਾਹਿਬ, ਸਾਨੂੰ ਇੱਕ ਖਦਸ਼ਾ ਪਹਿਲਾਂ ਜ਼ਰੂਰ ਸੀਗਾ ਜਦੋਂ ਇਹ ਇਲੈਕਸ਼ਨ ਕਰਵਾ ਨਹੀਂ ਰਹੇ ਸੀਗੇ ਤੇ ਪਿਛਲੇ ਦੋ ਸਾਲ ਬੀਜੇਪੀ ਵਾਲੇ ਆਪਣਾ ਜ਼ੋਰ ਜਬਰੀ ਨਾਲ ਮੇਅਰ ਬਣਾਉਂਦੇ ਰਹੇ ਨੇ, ਪਰ ਹੁਣ ਜਦੋਂ ਦਾ ਇੰਡੀਆ ਅਲਾਇੰਸ ਹੋਂਦ ਵਿੱਚ ਆਇਆ, ਐਤਕੀ ਅਸੀਂ ਤਹੱਈਆ ਕੀਤਾ ਹੋਇਆ ਸੀਗਾ ਵੀ ਨਹੀਂ, ਐਤਕੀ ਮੇਅਰ ਜਿਹੜਾ ਹੈ ਅਸੀਂ ਇਕੱਠੇ ਚੋਣ ਲੜੀਏ ਤੇ ਮੇਅਰ ਆਪਣਾ, ਮੇਅਰ, ਡਿਪਟੀ ਮੇਅਰ ਤੇ ਸੀਨੀਅਰ ਡਿਪਟੀ ਮੇਅਰ ਆਪਣਾ ਬਣਵਾਈਏ।
ਜੀ ਹੂੰ
ਤੋ ਉਸ ਕਰਕੇ ਅਸੀਂ ਇਕੱਠੇ ਹੋਏ ਸੀਗੇ। ਪਿੱਛੇ ਜਦੋਂ ਆਹ ਇਲੈਕਸ਼ਨ ਡਿਊ ਹੋਈ ਹੈ, ਹਰ ਆਏ ਸਾਲ ਉੱਥੇ ਦੁਬਾਰਾ ਚੰਡੀਗੜ੍ਹ ਦੇ ਵਿੱਚ ਐਕਟ ਦੇ ਮੁਤਾਬਕ, ਮਿਊਨਿਸਪਲ ਐਕਟ ਮੁਤਾਬਕ ਮੇਅਰ ਤੇ deputy mayor, senior deputy mayor ਆਏ ਸਾਲ ਚੁਣੇ ਜਾਂਦੇ ਨੇ। ਕਾਂਗਰਸ ਤੇ ਸਾਡਾ ਜਿਹੜਾ ਅੰਕੜਾ ਹੈਗਾ ਉਹ ਬੀਜੇਪੀ ਨਾਲੋਂ ਕਿਤੇ ਜ਼ਿਆਦਾ ਸੀ। ਬੀਜੇਪੀ ਦੇ ਆਪਣੇ ਜਿਹੜੇ ਉਹਨਾਂ ਦੇ ਪੰਦਰਾਂ ਚੌਦਾਂ ਦੇ ਨਾਲ ਇੱਕ ਅਗਰ ਐਮਪੀ ਦੀ ਵੀ ਉਹਦੀ ਵੋਟ ਪਾ ਲਈਏ ਤਾਂ ਵੀ ਉਹਨਾਂ ਦੇ ਪੰਦਰਾਂ ਬਣਦੇ ਸੀਗੇ।
ਜੀ
ਸਾਡੇ ਜਿਹੜੇ ਹੈ ਉਹ ਪਹਿਲਾਂ ਹੀ ਜ਼ਿਆਦਾ ਸੀ, ਅਸੀਂ ਵੀਹ ਟੋਟਲ, ਸਾਡਾ ਵੀਹ ਦੀ ਗਿਣਤੀ ਬਣਦੀ ਸੀਗੀ।
ਜੀ।
ਇੱਕ ਅਕਾਲੀ ਦਲ ਸੀ, ਉਹ ਸਾਨੂੰ ਕੋਈ ਇੰਨੀ ਚਿੰਤਾ ਦਾ ਵਿਸ਼ਾ ਨਹੀਂ ਸੀਗਾ। ਸੋ ਮੇਅਰ ਤਾਂ ਸਾਡੇ ਅਲਾਇੰਸ ਦੇ ਵਿੱਚੋਂ ਹੀ ਬਣਨਾ ਸੀ। ਸੋ ਪਹਿਲਾਂ ਤਾਂ ਤੁਸੀਂ ਇਹ ਦੇਖੋ ਵੀ ਇਹ ਇਲੈਕਸ਼ਨ ਨਹੀਂ ਕਰਾਉਣੀ ਚਾਹੁੰਦੇ ਸੀ। ਇੱਕ ਵਾਰੀ ਪ੍ਰੀਜ਼ਾਈਡਿੰਗ ਆਫੀਸਰ ਬਿਮਾਰ ਹੋਇਆ, ਦੂਜੀ ਵਾਰੀ ਪ੍ਰੀਜ਼ਾਈਡਿੰਗ ਆਫੀਸਰ ਬਿਮਾਰ ਕੀਤਾ ਗਿਆ। ਜਦੋਂ ਕੋਰਟ ਨੇ ਦੇਖਿਆ ਵੀ ਇਹ ਤਾਂ ਜਾਣ ਬੁੱਝ ਕੇ ਹਾਂ ਡਿਲੇ ਕੀਤਾ ਜਾ ਰਿਹਾ ਹੈ, ਤੇ ਉਹਨਾਂ ਨੇ ਸਪਸ਼ਟ ਹਦਾਇਤਾਂ ਦਿੱਤੀਆਂ ਵੀ ਚੋਣ ਤੀਹ ਤਰੀਕ ਨੂੰ ਕਰਾਈ ਜਾਵੇ।
ਡਿਲੇ ਕੀਤਾ ਜਾ ਰਿਹਾ।
ਹੁਣ ਅੱਜ ਜਦੋਂ ਇਹ ਚੋਣ ਹੋਣੀ ਸੀ ਤੇ ਭੰਗੂ ਸਾਹਿਬ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਲੋਕਤੰਤਰ ਦਾ ਘਾਣ ਤਾਂ ਚਲੋ ਪਹਿਲਾਂ ਵੀ ਕਈ ਥਾਵਾਂ ਤੇ ਦੇਖਿਆ, ਤੇ ਜਦ ਦੀ ਇਹ ਮੋਦੀ ਸਰਕਾਰ ਇਸ ਤਰੀਕੇ ਨਾਲ ਹਫਲੀ ਹੋਈ ਹੈ, ਸੋ ਡਰ ਤਾਂ ਰਹਿੰਦਾ ਹੀ ਹੈ, ਪਰ ਬਿਲਕੁਲ ਸ਼ਰੇਆਮ ਜੇ ਆਪਾਂ ਕਹੀਏ ਇਹਨੂੰ ਆਪਾਂ murder of democracy, rape of democracy, ਜਿਹੜੇ ਮਰਜ਼ੀ ਲਫ਼ਜ਼ ਵਰਤ ਲਈਏ, ਇਹ ਤਾਂ ਉਹ ਗੱਲ ਹੋ ਗਈ। ਅੱਜ ਅਸੀਂ ਬੈਠੇ ਹਾਂ, ਲਾਈਵ ਦੇਖ ਰਹੇ ਹਾਂ, ਕਿਉਂਕਿ ਉੱਥੇ ਐਤਕੀ ਕੋਰਟ ਵੱਲੋਂ ਵੀ ਹਦਾਇਤਾਂ ਸੀ, ਸਾਡੀ ਪਾਰਟੀ ਨੇ ਵੀ ਨਹੀਂ ਉੱਥੇ ਚੰਗਾ ਸਮਝਿਆ ਵੀ ਕੋਈ ਵੀ ਵਲੰਟੀਅਰ ਹੈ ਜਿਹੜਾ ਉਸ ਅਹਾਤੇ ਦੇ ਨੇੜੇ ਤੇੜੇ ਵੀ ਜਾਵੇ। ਸੋ ਅਸੀਂ ਬਿਲਕੁਲ ਲਾਈਵ ਦੇਖ ਰਹੇ ਸੀਗੇ ਤੇ ਲਾਈਵ ਜਦੋਂ ਗਿਣਤੀ ਹੋਈ ਹੈ, ਸਾਫ਼ ਸਪਸ਼ਟ ਨਜ਼ਰ ਆ ਰਿਹਾ ਵੀ ਬੈਲਟ ਪੇਪਰ ਜਦੋਂ ਖੋਲ੍ਹੇ ਗਏ ਨੇ, ਉਸ ਤੋਂ ਬਾਅਦ ਜਦੋਂ ਪ੍ਰੀਜ਼ਾਈਡਿੰਗ ਆਫੀਸਰ ਸਾਈਨ ਕਰ ਰਿਹਾ ਉਹਦੇ ਉੱਤੇ, ਉਸੇ ਵੇਲੇ ਹੀ ਸਾਡੀ ਪਾਰਟੀ ਵੱਲੋਂ ਆਬਜੈਕਟ ਕੀਤਾ ਗਿਆ ਵੀ ਹੁਣ ਤੁਸੀਂ ਇਹਦੇ ਉੱਤੇ ਸਾਈਨ ਨਹੀਂ ਕਰ ਸਕਦੇ, ਕੀ ਕਰ ਰਹੇ ਹੋ ਸਾਨੂੰ ਦਿਖਾਓ।
ਜੀ
ਇਹ ਪਹਿਲਾਂ ਹੀ ਤੈਅ ਹੋ ਗਿਆ ਸੀਗਾ ਵੀ ਜਦੋਂ ਗਿਣਤੀ ਹੋਏਗੀ ਉਦੋਂ ਦੋਨੇ ਪਾਰਟੀਆਂ ਦਾ, ਦੋਨੇ ਧਿਰਾਂ ਦਾ ਇੱਕ ਇੱਕ ਇਲੈਕਸ਼ਨ ਏਜੰਟ ਹੋਏਗਾ।
ਜੀ
ਇਹ ਇੱਕ ਆਮ ਪਰੰਪਰਾ ਹੈਗੀ ਆ। ਮੈਂ ਸਰਕਾਰੀ ਆਫੀਸਰ ਹੋਣ ਕਰਕੇ ਸਾਰੀਆਂ ਹਰ ਤਰ੍ਹਾਂ ਦੀ ਮੈਂ ਡਿਊਟੀ ਦਿੱਤੀ ਹੋਈ ਹੈ, ਇਲੈਕਸ਼ਨ ਏਜੰਟ ਦੀ ਵੀ, ਕਾਊਂਟਿੰਗ ਏਜੰਟ ਦੀ ਵੀ, ਐਜ਼ ਪ੍ਰੀਜ਼ਾਈਡਿੰਗ ਆਫੀਸਰ ਵੀ, ਹਰ ਤਰ੍ਹਾਂ ਦੀ ਡਿਊਟੀ ਦਿੱਤੀ ਹੋਈ ਹੈ।
ਜੀ
ਲੇਕਿਨ ਆਹ ਜਿਹੜਾ ਅੱਜ ਦੇਖਿਆ ਹੈਗਾ ਵੀ ਜਦੋਂ ਗਿਣਤੀ ਹੋਈ ਹੈ, ਉਹਨਾਂ ਚੋਂ ਇਲੈਕਸ਼ਨ ਏਜੰਟ ਨੂੰ ਨਾਲ ਬਿਠਾਈ ਨਹੀਂ ਰਹੇ ਉਹ ਜਿਹੜਾ ਪ੍ਰੀਜ਼ਾਈਡਿੰਗ ਆਫੀਸਰ ਹੈ।
ਹੂੰ ਬਿਲਕੁਲ।
ਜਦੋਂ ਗਿਣਤੀ ਹੋ ਰਹੀ ਆ, ਉਹ ਇੱਕ ਸਲਿੱਪ ਇੱਧਰ ਰੱਖ ਰਿਹਾ, ਦੂਜੀ ਇੱਧਰ ਰੱਖ ਲਿਆ, ਜਿੱਥੇ ਬੀਜੇਪੀ ਦੀ ਜਿਹੜੀ ਉਹ ਟੋਕਰੀ ਹੈਗੀ ਆ ਉਹਦੇ 'ਚ ਜਦੋਂ ਉਹਨੂੰ ਹੋ ਗਿਆ, ਉਹਨੇ ਇਹਨਾਂ ਦੀ ਗਿਣਤੀ ਸੋਲਾਂ ਹੋ ਗਈ ਹੈ ਤੇ ਅੱਠ ਉਹਨਾਂ ਨੇ ਪਰਚੀਆਂ ਬੈਲਟ ਪੇਪਰ ਬਾਹਰ ਰੱਖਤੇ ਔਰ ਇਹ ਕਹਿਤਾ ਵੀ ਜਿਹੜੀਆਂ ਅੱਠ ਵੋਟਾਂ ਕੈਂਸਲ ਨੇ। ਦੇਖੋ ਕਿੰਨੀ ਅਜੀਬ ਗੱਲ ਹੈਗੀ ਹੈ। ਪਹਿਲੀ ਗੱਲ ਤਾਂ ਇੱਕ ਗੱਲ ਦਾ ਖਦਸ਼ਾ ਤਾਂ ਸ਼ੁਰੂ ਤੋਂ ਹੀ ਹੋ ਗਿਆ ਸੀ ਵੀ ਕਿਉਂਕਿ ਪ੍ਰੀਜ਼ਾਈਡਿੰਗ ਆਫੀਸਰ ਐਤਕੀ ਇਹਨਾਂ ਨੇ ਸਾਰੇ ਨਿਯਮ ਅੱਖੋਂ ਪਰੋਖੇ ਕਰਕੇ ਇਹਨਾਂ ਨੇ ਬੀਜੇਪੀ ਦੇ ਵਿੱਚੋਂ ਹੀ ਇੱਕ ਨੋਮੀਨੇਟਡ ਕਾਉਂਸਲਰ ਜਿਹੜਾ ਹੈ ਉਹਨੂੰ ਇਹਨਾਂ ਨੇ ਪ੍ਰੀਜ਼ਾਈਡਿੰਗ ਆਫੀਸਰ ਲਾਤਾ, ਨਾ ਕਿ ਕੋਈ ਸਰਕਾਰੀ ਆਫੀਸਰ ਲਾਇਆ। ਉਹਨੇ ਤਾਂ ਫਿਰ ਕੁਦਰਤੀ ਗੱਲ ਆ ਉਹਨਾਂ ਦੀ ਸਾਈਡ ਲੈਣੀ ਲੈਣੀ ਸੀਗੀ।
ਜੀ।
ਅਸੀਂ ਫੇਰ ਵੀ ਲੋਕਤੰਤਰ ਦੇ ਵਿੱਚ ਵਿਸ਼ਵਾਸ ਰੱਖਦੇ ਹੋਏ ਸਾਡੀ ਪਾਰਟੀ ਤੇ ਨਾਲ ਸਾਡੇ ਅਲਾਇੰਸ ਪਾਰਟਨਰ ਨੇ ਕੋਈ ਪਹਿਲਾਂ ਇਸ ਗੱਲ ਦਾ ਵਿਰੋਧ ਨਹੀਂ ਕੀਤਾ, ਪਰ ਜਦੋਂ ਦੇਖ ਰਹੇ ਹਾਂ ਵੀ ਜਿਹੜੀ ਕਾਊਂਟਿੰਗ ਦੇ ਵੇਲੇ ਵੀ ਨਹੀਂ ਬੁਲਾ ਰਹੇ, ਤੇ ਉਸੇ ਵੇਲੇ ਹੀ ਉਹਨਾਂ ਨੇ ਕੀ ਕੀਤਾ, ਜਦੋਂ ਹੋ ਗਿਆ ਜੀ ਉਹ ਡਿਕਲੇਅਰ ਕਰਤਾ ਵੀ ਸੋਲਾਂ ਜਿਹੜੀਆਂ ਵੋਟਾਂ ਨੇ ਉਹ ਇਹਦੀਆਂ ਨੇ ਤੇ ਉਹਦੀਆਂ ਅੱਠ ਵੋਟਾਂ ਉਹਨਾਂ ਨੇ ਕੈਂਸਲ ਸ਼ੋ ਕਰ ਦਿੱਤੀਆਂ ਤੇ ਉਸੇ ਵੇਲੇ ਹੀ ਲਿਆ ਕੇ ਉਹਨੂੰ ਕੁਰਸੀ ਤੇ ਬਿਠਾਤਾ।
ਜੀ
ਤੇ ਬਹੁਤ ਅਫਸੋਸ ਹੋਇਆ ਇਸ ਗੱਲ ਦਾ।
ਸਾਰੀਆਂ ਹੀ ਜਿੰਨੀਆਂ ਵੀ ਸਾਡੀਆਂ ਰਾਜਸੀ ਪਾਰਟੀਆਂ ਨੇ, ਕੱਲੀਆਂ ਮੈਂ ਇਹਨੂੰ ਪੰਜਾਬ ਦੇ ਵਿੱਚ ਇੱਕ ਚੰਡੀਗੜ੍ਹ ਦੇ ਮੇਅਰ ਦੀ ਚੋਣ ਤਾਂ ਹੈਗੀ ਸੀ, ਇਹਦੇ 'ਚ ਕੋਈ ਦੋ ਰਾਇ ਨਹੀਂ ਹੈਗੀਆਂ, ਲੇਕਿਨ ਇਹ ਜਿਹੜੀ ਚੋਣ ਹੈ ਇਹਨੂੰ ਮੈਂ ਆਉਣ ਵਾਲੀਆਂ ਪਾਰਲੀਮੈਂਟ ਚੋਣਾਂ ਦੇ ਸੰਦਰਭ ਦੇ ਵਿੱਚ ਦੇਖਦਾ ਵੀ ਜਿਹੜੀ ਜਿਸ ਤਰੀਕੇ ਨਾਲ ਇਹਨਾਂ ਨੇ ਇੱਥੇ ਲੋਕਤੰਤਰ ਦਾ ਘਾਣ ਕੀਤਾ, ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਦੇਸ਼ ਜਿਹੜੀਆਂ ਅਸੀਂ ਖਾਸ ਕਰਕੇ ਪੰਜਾਬੀਆਂ ਨੇ ਜਿਹੜੀਆਂ ਕੁਰਬਾਨੀਆਂ ਦੇ ਕੇ ਆਜ਼ਾਦੀ ਲਈ ਸੀ, ਇਹਨਾਂ ਨੇ ਉਸ ਆਜ਼ਾਦੀ ਨੂੰ ਖਤਰੇ 'ਚ ਪਾਤਾ।
ਜੀ। ਜਿਵੇਂ ਜੀ ਜੀ ਜੀ
ਲੋਕਤੰਤਰ ਜਿਹੜਾ ਸਾਡੇ ਬਾਬਾ ਸਾਹਿਬ ਬਾਬਾ ਭੀਮ ਰਾਓ ਅੰਬੇਦਕਰ ਜੀ ਦੀਆਂ ਘਾਲਣਾ ਕਰਕੇ ਐਡਾ ਵਧੀਆ ਸਾਡਾ ਸੰਵਿਧਾਨ ਬਣਿਆ, ਐਡਾ ਵਧੀਆ ਅਸੀਂ ਦੁਨੀਆ ਦੇ ਵਿੱਚ ਇੱਕ ਨਾਮਨਾ ਖੱਟਿਆ ਵੀ ਸਭ ਤੋਂ ਵੱਡੀ ਲਾਰਜੈਸਟ ਡੈਮੋਕ੍ਰੇਸੀ ਹੈ ਇੰਡੀਆ ਜਿਹੜੀ ਹੈ ਦੁਨੀਆ ਦੇ ਵਿੱਚ।
ਜੀ
ਲੇਕਿਨ ਆਹ ਇੱਕ ਛੋਟੀ ਜਿਹੀ ਗੱਲ ਨੇ ਜਿਹੜੀ ਮੇਅਰ ਦੀ ਇਲੈਕਸ਼ਨ ਤੇ ਇੰਨਾ ਬੀਜੇਪੀ ਘਬਰਾ ਚੁੱਕੀ ਹੈ, ਕਿਉਂਕਿ ਜਿਹੜਾ ਇੰਡੀਆ ਅਲਾਇੰਸ ਬਣਿਆ ਉਸ ਤੋਂ ਇਹਨਾਂ ਨੂੰ ਸਪਸ਼ਟ ਖਤਰਾ ਹੋ ਗਿਆ ਵੀ ਇਸ ਵੇਲੇ ਆਉਣ ਵਾਲਾ।
ਜੀ। ਬੀਜੇਪੀ, ਜੇਪੀ ਜੀ, ਬੀਜੇਪੀ ਕਹਿੰਦੀ ਹੈ ਕਿ ਸਭ ਕੁਝ ਕਾਊਂਟਿੰਗ ਮੁਤਾਬਕ ਹੋਇਆ, ਸਾਰਾ ਕੁਝ ਟੈਕਨੀਕਲ ਸੀ। ਜਿਹੜੇ ਸਾਡੇ ਤੇ ਇਲਜ਼ਾਮ ਲੱਗ ਰਹੇ ਨੇ ਇਹ ਕਿ ਧੱਕੇ ਦੇ ਨਾਲ ਬੀਜੇਪੀ ਨੇ ਆਪਣਾ ਮੇਅਰ ਬਣਾਤਾ, ਉਹ ਕਹਿੰਦੇ ਕਿ ਇਹਨਾਂ ਦੇ ਵਿੱਚ ਕੋਈ ਤੱਥ ਨਹੀਂ।
ਨਹੀਂ ਨਹੀਂ, ਬਿਲਕੁਲ ਗਲਤ ਕਹਿ ਰਹੇ ਨੇ ਜੀ ਉਹ, ਕਿਉਂਕਿ ਇਹ ਤਾਂ ਲਾਈਵ ਹੈ ਸਾਰਾ ਨਾ ਜੀ ਭੰਗੂ ਸਾਹਿਬ ਨੂੰ, ਇਹ ਸਾਰਾ ਜੋ ਕੁਝ ਹੋਇਆ ਲਾਈਵ ਸਾਰੇ ਆਪਾਂ ਦੇਖ ਰਹੇ ਸੀਗੇ।
ਜੀ
ਉਹਨਾਂ ਦੀ ਜਿਹੜੀ ਦੇਖੋ, ਮੈਂ ਤੁਹਾਨੂੰ ਦੱਸਦਾ ਪ੍ਰੋਸੈਸ ਕੀ ਹੁੰਦਾ ਕਾਊਂਟਿੰਗ ਦਾ।
ਜੀ।
ਜਦੋਂ ਵੀ ਅਸੈਂਬਲੀ ਦੀ ਜਾਂ ਕਿਸੇ ਵੀ ਹਲਕੇ ਦੀ ਚੋਣ ਹੁੰਦੀ ਹੈ ਤੇ ਅਕਾਊਂਟਿੰਗ ਹੁੰਦੀ ਹੈ ਇੱਕ ਅਗਲੇ ਦਿਨ ਜਾਂ ਉਸ ਤੋਂ ਅਗਲੇ ਦਿਨ ਜਦੋਂ ਵੀ, ਤਾਂ ਬੈਠੇ ਨੇ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਜਿਹੜੇ ਇਲੈਕਸ਼ਨ ਏਜੰਟ ਨੇ ਉਹ ਬੈਠੇ।
ਬੈਠ ਜਾਂਦੇ ਨੇ ਉਹ। ਜੀ
ਉਸ ਤੋਂ ਬਾਅਦ ਉਹ ਜਦੋਂ ਪਹਿਲਾ ਬਟਨ ਦਬਦੇ ਆ ਉਹਦੇ ਉੱਤੇ ਆ ਜਾਂਦਾ ਜਿਹੜੀ ਵੀ ਪਾਰਟੀ ਦਾ ਪਹਿਲਾ ਨਾਂ ਹੋਵੇ ਉਹ ਫਿਰ ਦਿਖਾਉਂਦੇ ਨੇ,
ਜੀ।
ਦੂਸਰਾ ਫਿਰ ਦਿਖਾਉਂਦੇ ਨੇ, ਤੀਸਰਾ ਫਿਰ ਦਿਖਾਉਂਦੇ ਨੇ, ਹਰ ਚੀਜ਼ ਇੰਜ ਦਿਖਾਈ ਜਾਂਦੀ ਹੈ, ਬਿਲਕੁਲ ਡਿਸਪਲੇ ਕੀਤੀ ਜਾਂਦੀ ਹੈ।
ਹੂੰ ਔਨ ਡਿਸਪਲੇ।
ਤੇ ਇਹਨਾਂ ਨੇ ਤਾਂ ਕੁਝ ਦਿਖਾਇਆ ਹੀ ਨਹੀਂ। ਉਹ ਇਹਨਾਂ ਨੇ ਤਾਂ ਕੀ ਕੀਤਾ ਵੀ ਇੱਕ ਟੋਕਰੀ ਦੇ ਵਿੱਚ ਸੋਲਾਂ ਪਰਚੀਆਂ ਰੱਖਤੀਆਂ, ਇੱਕ 'ਚ ਅੱਠ ਰੱਖਤੀਆਂ, ਦੂਸਰੀ 'ਚ ਬਾਕੀ ਰੱਖਤੀਆਂ।
ਜੀ।
ਉਹ ਕਹਿਤਾ ਜੀ ਇਹ ਉਹਨਾਂ ਦੀਆਂ ਨੇ, ਇਹ ਉਹਨਾਂ ਦੀਆਂ ਨੇ, ਇਹ ਇਹ ਕੈਂਸਲ ਨੇ।
ਜੀ।
ਸੋ ਇਸ ਕਰਕੇ ਇਹ ਤਾਂ ਬਿਲਕੁਲ ਇਹਨੂੰ ਫੇਅਰ ਫ੍ਰੀ ਐਂਡ ਫੇਅਰ ਕਹਿ ਹੀ ਨਹੀਂ ਸਕਦੇ। ਸੋ ਬੀਜੇਪੀ ਦਾ ਇਹ ਕਹਿਣਾ ਬਿਲਕੁਲ ਗਲਤ ਹੈ ਜੀ ਵੀ ਇਹ ਫੇਅਰ ਇਲੈਕਸ਼ਨ ਸੀਗੀ।
ਜੀ। ਹੂੰ ਬਿਲਕੁਲ ਬਿਲਕੁਲ। ਤੇ ਇਸ ਨੂੰ ਆਪਾਂ ਜਿਹੜੀ ਇਹ ਗੱਲ ਹੈ ਕਿ ਬੀਜੇਪੀ ਧੱਕਾ ਕਰਦੀ ਆ, ਹਰ ਇੱਕ ਥਾਂ ਦੇ ਉੱਪਰ ਇਹ ਇਲਜ਼ਾਮ ਲੱਗਦਾ ਕਿ ਬੀਜੇਪੀ ਧੱਕਾ ਕਰਦੀ ਆ, ਜੋ ਬੀਜੇਪੀ ਦਾ ਫੰਕਸ਼ਨ ਹੈਗਾ ਕੰਮ ਕਰਨ ਦਾ ਉਹ ਡੈਮੋਕ੍ਰੇਸੀ ਦੇ ਉਲਟ ਹੈ। ਇੱਦਾਂ ਹੀ ਜੇਪੀ ਜੀ?
ਬਿਲਕੁਲ ਜੀ ਬਿਲਕੁਲ, ਇਹ ਤਾਂ ਦੇਖੋ ਸਪਸ਼ਟ ਹੀ ਹੋ ਗਿਆ ਹੁਣ ਤਾਂ ਬਈ ਜਿਹੜਾ ਆਉਣ ਵਾਲਾ ਸਮਾਂ ਹੈ ਉਹ ਬਿਲਕੁਲ ਠੀਕ ਨਹੀਂ ਲੱਗ ਰਿਹਾ।
ਜਿਵੇਂ ਮਹਾਰਾਸ਼ਟਰ ਦੇ ਵਿੱਚ ਕਿਹਾ ਜਾਂਦਾ ਕਿ ਸਰਕਾਰ ਤੋੜੀ ਗਈ, ਕਰਨਾਟਕ ਦੇ ਵਿੱਚ ਸਰਕਾਰ ਤੋੜੀ ਗਈ।
ਹੂੰ
ਅਰਵਿੰਦ ਕੇਜਰੀਵਾਲ ਕਹਿ ਰਹੇ ਨੇ, ਪਰਸੋਂ ਉਹਨਾਂ ਦੀ ਗੱਲਬਾਤ ਆਈ ਸੀ ਕਿ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਤੋੜਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਨੇ ਉਹ ਕੋਸ਼ਿਸ਼ਾਂ ਹੋ ਰਹੀਆਂ ਨੇ, ਕਿ ਜਿਹੜੇ ਸੰਗਠਨ ਬਣੇ ਹੋਏ ਨੇ ਆਪੋਜੀਸ਼ਨ ਦੇ, ਕਿ ਬੀਜੇਪੀ ਸਾਰਿਆਂ ਨੂੰ ਤੋੜਨਾ ਚਾਹੁੰਦੀ ਹੈ, ਆਪੋਜੀਸ਼ਨ ਇਹ ਗੱਲ ਕਹਿੰਦੀ ਹੈ।
ਹੂੰ ਬਿਲਕੁਲ ਜੀ ਬਿਲਕੁਲ, ਇਸ ਵੇਲੇ ਭੰਗੂ ਸਾਹਿਬ ਇਹ ਗੱਲ ਕਲੀਅਰ ਹੋ ਗਈ ਹੈ।
ਜੀ
ਜਿਹੜਾ ਅਸੀਂ ਆਪਰੇਸ਼ਨ ਲੋਟਸ ਦੀ ਗੱਲ ਕਰਦੇ ਹਾਂ, ਦਿੱਲੀ ਦੇ ਵਿੱਚ ਇਹ ਔਨ ਰਿਕਾਰਡ ਹੈ, ਸਾਡੇ ਸੱਤ ਐਮ ਐਲ ਏਆਂ ਦੇ ਉੱਤੇ ਇਹਨਾਂ ਨੇ ਪ੍ਰੈਸ਼ਰ ਪਾਇਆ, ਲੇਕਿਨ ਇਹ ਤਾਂ ਚਲੋ ਸਾਡੇ ਪਾਰਟੀ ਦੇ ਐਮ ਐਲ ਏ ਬਿਲਕੁਲ ਇੰਟੈਕਟ ਨੇ, ਕੋਈ ਵੀ ਕਿਸੇ ਲਾਲਚ ਵਿੱਚ ਨਹੀਂ ਆਉਂਦਾ।
ਹੂੰ ਜੀ
ਜਿਸ ਤਰ੍ਹਾਂ ਆਹ ਜਿਹੜੀ ਚੰਡੀਗੜ੍ਹ ਦੀ ਕਾਉਂਸਲਰਸ ਨੇ ਸਾਡੇ, not even single councillor ਨੂੰ ਇਹ ਪ੍ਰੈਸ਼ਰਾਈਜ਼ ਕਰਕੇ ਜਾਂ ਪੈਸਿਆਂ ਦੇ ਲਾਲਚ ਨਾਲ ਆਪਣੇ ਵੱਲ ਕਰ ਸਕੇ ਨੇ।
ਜੀ ਜੀ
ਜਦੋਂ ਨਹੀਂ ਕਰ ਸਕੇ, ਜਦੋਂ ਇਹਨਾਂ ਦੇ ਸਾਰੇ ਹੱਥ ਕੰਡੇ ਫੇਲ ਹੋ ਗਏ ਨੇ, ਉਦੋਂ ਇਹਨਾਂ ਨੇ ਆਹ ਤਰੀਕਾ ਗਲਤ ਤਰੀਕਾ ਅਪਣਾ ਲਿਆ, ਜਿਹੜਾ ਬਿਲਕੁਲ ਹੀ ਇਹਨੂੰ ਮੈਂ ਕਹਿਣਾ ਘਾਣ ਹੈ ਡੈਮੋਕ੍ਰੇਸੀ ਦਾ।
ਜੀ
ਤੇ ਅਸੀਂ ਹੁਣ ਇਹਦੇ ਖਿਲਾਫ ਕੋਰਟ ਦੇ ਵਿੱਚ ਫੈਸਲਾ ਕੀਤਾ ਪਾਰਟੀ ਨੇ, ਦੋਨਾਂ ਪਾਰਟੀਆਂ ਨੇ, ਵੀ ਅਸੀਂ ਜਾਵਾਂਗੇ ਕੋਰਟ ਦੇ ਵਿੱਚ।
ਜੀ
ਦੇਖਦੇ ਹਾਂ, ਵੈਸੇ ਮਨ ਕਾਫੀ ਖਰਾਬ ਹੈ ਇਸ ਗੱਲੋਂ ਵੀ ਜੋ ਕੀਤਾ ਇਹਨਾਂ ਨੇ ਠੀਕ ਨਹੀਂ ਕੀਤਾ, ਔਰ ਜਿਹੜੀ ਇਹ ਅਸੀਂ ਆਜ਼ਾਦੀ ਲਈ ਸੀਗੀ, ਜਿਹੜਾ ਸਾਡਾ ਲੋਕਤੰਤਰ ਹੈ, ਇਹ ਐਵੇਂ ਨਹੀਂ ਸਧਾਰਨ ਤਰੀਕੇ ਨਾਲ ਨਹੀਂ ਲਿਆ ਗਿਆ। ਇਹਦੇ ਪਿੱਛੇ ਬਹੁਤ ਘਾਲਾਂ ਘਾਲੀਆਂ ਨੇ ਲੋਕਾਂ ਨੇ, ਤੇ ਇਹਨਾਂ ਨੇ ਉਹ ਸਾਰਾ ਕੁਝ ਹੀ, ਕਿਉਂਕਿ ਬੀਜੇਪੀ ਦਾ, ਆਰ ਐਸ ਐਸ ਦਾ ਆਪਣਾ ਤਾਂ ਕੋਈ ਯੋਗਦਾਨ ਹੀ ਨਹੀਂ ਹੈ ਸਾਡੇ ਦੇਸ਼ ਦੀ ਆਜ਼ਾਦੀ ਵਿੱਚ, ਸੋ ਉਹਨਾਂ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਹੈ।
ਜੀ ਹੂੰ ਜੀ ਬਿਲਕੁਲ ਜੀ। ਸੋ ਜੇਪੀ ਜੀ, ਬਹੁਤ ਬਹੁਤ ਸ਼ੁਕਰੀਆ, ਸਾਰੀ ਜਾਣਕਾਰੀ ਕਰੰਟ ਮਾਮਲਾ ਸਾਂਝਾ ਕਰਨ ਦੇ ਲਈ ਧੰਨਵਾਦ ਤੁਹਾਡਾ ਜੀ। ਦੋਸਤੋ, ਮੇਰੇ ਨਾਲ ਪ੍ਰਿੰਸੀਪਲ ਜੇਪੀ ਸਿੰਘ ਜੁੜੇ ਹੋਏ ਸੀ, ਟੈਕਨੀਕਲ ਐਜੂਕੇਸ਼ਨ ਬੋਰਡ ਦੇ ਚੇਅਰਮੈਨ ਨੇ ਆਮ ਆਦਮੀ ਪਾਰਟੀ ਵੱਲੋਂ। ਅੱਜ ਚੰਡੀਗੜ੍ਹ ਦੇ ਵਿੱਚ ਮੇਅਰ ਦੀ ਇਲੈਕਸ਼ਨ ਹੋਣੀ ਸੀ, ਮੇਅਰ ਦੀ ਉੱਥੇ ਚੋਣ ਹੋਣੀ ਸੀ। ਮੇਅਰ ਦੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਕਹਿ ਰਹੀ ਹੈ ਕਿ ਸਾਡੇ ਨਾਲ ਇੱਥੇ ਬੀਜੇਪੀ ਯਾਨੀ ਕਿ ਭਾਰਤੀ ਜਨਤਾ ਪਾਰਟੀ, ਉਹਨਾਂ ਨੇ ਇੱਥੇ ਧੱਕਾ ਕੀਤਾ। ਕਹਿੰਦੇ ਕਿ ਜਦੋਂ ਲਾਸਟ ਇਲੈਕਸ਼ਨ ਹੋਣੀ ਸੀ ਉਦੋਂ ਵੀ ਬੀਜੇਪੀ ਨੇ ਆਪਣੀ ਲੱਤ ਫਸਾ ਕੇ ਉੱਥੇ ਸਾਨੂੰ ਕੋਰਟ ਦੇ ਵਿੱਚ ਜਾਣ ਦੇ ਲਈ ਮਜਬੂਰ ਕੀਤਾ। ਅੱਜ ਚੇਅਰਮੈਨ ਉੱਥੇ ਅੱਜ ਮੇਅਰ ਜਿਹੜੇ ਹੈਗੇ ਨੇ ਉਹ ਬੀਜੇਪੀ ਦੇ ਬਣੇ ਤੇ ਇਹਦੇ ਤੇ ਜੇਪੀ ਜੀ ਨਾਲ ਗੱਲਬਾਤ ਕੀਤੀ, ਕਰੰਟ ਜੋ ਵੀ ਸਿਚੁਏਸ਼ਨ ਸੀ ਉਹ ਤੁਹਾਡੇ ਨਾਲ ਸਾਂਝੀ ਕੀਤੀ।